ਮਿੱਤਰੋ, ਕਾਵਾਂ ਨੇ ਤਾਂ ਆਪਣੀਆਂ ਕੁਝ ਕਹਾਵਤਾਂ ਜਾਂ ਜਿਹੜੀਆਂ ਗੱਲਾਂ ਉਹਨਾਂ ਨਾਲ ਜੁੜੀਆਂ ਸੀ ਨਾ, ਉਹ ਸਾਬਤ ਕਰ ਦਿੱਤੀਆਂ ਕਿ ਉਹ ਵਾਕਿਆ ਸਿਆਣੇ ਨੇ। ਛੋਟੇ ਹੁੰਦੇ ਸੁਣਦੇ ਸੀ ਨਾ ਕਿ ਇੱਕ ਪਿਆਸੇ ਕਾਂ ਨੇ ਕਿਸ ਤਰ੍ਹਾਂ ਆਪਣੀ ਜਿਹੜੀ ਹੈ ਉਹ ਸਿਆਣਪ ਦੇ ਨਾਲ ਪਾਣੀ ਪੀਤਾ ਸੀਗਾ। ਤੇ ਉਸ ਤਰ੍ਹਾਂ ਦੀਆਂ ਕੁਝ ਕਹਾਵਤਾਂ ਹੋਰ ਵੀ ਹੈਗੀਆਂ ਜਿਹੜੀਆਂ ਇਨਸਾਨਾਂ ਨਾਲ ਜੁੜੀਆਂ ਹੋਈਆਂ ਹਨ, ਉਹਨਾਂ ਤੇ ਗੱਲ ਕਰਦੇ ਹਾਂ ਆਪਾਂ ਕਿ ਕਾਂ, ਪਿਛਲੇ ਸਮਿਆਂ ਦੇ ਵਿੱਚ ਕੁਝ ਵੀਡੀਓ ਆਈਆਂ ਜਿਸ ਦੇ ਵਿੱਚ ਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਵਾਕਿਆ ਸਿਆਣਾ ਹੈ ਤੇ ਲੋੜ ਪੈਣ ਤੇ ਉਹ ਆਪਣੇ ਦਿਮਾਗ ਦੀ ਵਰਤੋਂ ਕਰਕੇ ਥੋੜ੍ਹੇ ਪਾਣੀ ਨੂੰ ਉੱਪਰ ਲਿਆ ਕੇ ਪੀ ਸਕਦਾ ਹੈ। ਇਸੇ ਤਰ੍ਹਾਂ ਇਨਸਾਨਾਂ ਨਾਲ ਵੀ ਕੁਝ ਗੱਲਾਂ ਜੁੜੀਆਂ ਹੋਈਆਂ ਨੇ ਪਿਛਲੇ ਲੰਬੇ ਸਮੇਂ ਤੋਂ, ਪਰ ਕਿੰਨੀਆਂ ਕੁ ਪੂਰੀਆਂ ਹੋਈਆਂ ਨੇ ਉਹ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ, ਕਿ ਆਮ ਗੱਲ ਹੈ ਕਿ ਸਾਡੇ ਘਰਾਂ 'ਚ ਹੁੰਦੀ ਹੈ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ, ਪਰ ਕਿੰਨੇ ਕੁ ਲੋਕ ਹਨ ਜਿਹੜੇ ਇਸ ਗੱਲ ਉੱਪਰ ਔੜਾ ਕਿਸੇ ਕਿ ਕਿੰਨੇ ਕੁ ਇਨਸਾਨ ਹਨ ਜਿਹੜੇ ਇਸ ਗੱਲ ਉੱਪਰ ਅਮਲ ਕਰਦੇ ਹਨ ਕਿ ਧੀਆਂ ਭੈਣਾਂ ਵਾਕਿਆ ਹੀ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ, ਕਿ ਨਿਰੇ ਪੂਰੇ ਟੀਨ ਏਜ ਵਾਲੇ ਨਹੀਂ ਜਾਂ 20-25 ਸਾਲ ਜਿਨ੍ਹਾਂ ਦੀ ਉਮਰ ਹੁੰਦੀ ਉਹ ਨਹੀਂ, ਸਾਡੇ ਜਿਹੜੇ 50-55 ਸਾਲ ਤੋਂ ਉੱਪਰ ਉਮਰ ਵਾਲੇ ਵੀ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਬਾਬੇ ਕਹਿੰਦੇ ਹਾਂ ਅਸੀਂ, ਉਹ ਕੀ ਹੈ, ਸੱਥਾਂ ਵਿੱਚ ਬੈਠੇ, ਰਾਹ ਗਲੀ ਖੜ੍ਹੇ ਹੋਏ, ਦੁਕਾਨਾਂ ਤੇ ਖੜ੍ਹੇ ਹੋਏ, ਤੇ ਜਦੋਂ ਧੀਆਂ ਭੈਣਾਂ ਲੰਘਦੀਆਂ ਨਾ ਆਪਣੇ ਕੰਮ ਕਾਜ ਕਰਦੀਆਂ ਹੋਈਆਂ, ਤੇ ਉਹਨਾਂ ਤੇ ਉਹ ਕਮੈਂਟ, ਟੀਕਾ ਟਿੱਪਣੀ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਉਹਨਾਂ ਦਾ ਨੇਚਰ ਹੈ। ਉਹ ਹੋ ਗਏ ਜਾਂ ਦੂਸਰੇ ਜਿਹੜੇ ਨੌਜਵਾਨ, ਉਹ ਵੀ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ, ਕਿਸੇ ਦੀ ਕੋਈ ਧੀ ਭੈਣ ਜਾ ਰਹੀ ਹੈ ਤੇ ਉਹਦੇ ਤੇ ਉਹ ਕਮੈਂਟ ਉਹਨਾਂ ਨੇ ਕਰਨਾ ਹੈ, ਕਰਦੇ ਆ, ਬਾਜ਼ ਨਹੀਂ ਆਉਂਦੇ ਇਹਨਾਂ ਗੱਲਾਂ ਤੋਂ। ਜਮਾਂ ਹੀ ਸ਼ਰਮ ਨਹੀਂ। ਇਹਨਾਂ ਨੂੰ ਬੰਦਾ ਪੁੱਛਣ ਵਾਲਾ ਹੋਵੇ ਕਿ ਜੇਕਰ ਤੁਸੀਂ ਕਿਸੇ ਦੀ ਧੀ ਭੈਣ ਉੱਪਰ ਕਮੈਂਟ ਕਰ ਰਹੇ ਹੋ, ਜਿਹੜੀ ਗਲੀ ਮੁਹੱਲੇ ਆਪਣਾ ਕੰਮ ਕਾਜ ਕਰਨ ਜਾ ਰਹੀ ਹੈ, ਨਹੀਂ ਬਖਸ਼ਦੇ ਤੁਸੀਂ ਉਸ ਨੂੰ। ਸ਼ਰਮ ਕਰੋ, ਤੁਹਾਡੀਆਂ ਨੂੰ ਕੋਈ ਖੰਭ ਨਹੀਂ ਲੱਗੇ ਹੋਏ। ਉਹ ਵੀ ਇਹਨਾਂ ਗਲੀਆਂ, ਇਹਨਾਂ ਮੋੜਾਂ ਤੋਂ ਹੀ ਲੰਘਣੀਆਂ ਨੇ, ਇਹਨਾਂ ਸੱਥਾਂ ਚੋਂ ਹੀ ਲੰਘਣੀਆਂ ਨੇ। ਸਮਾਜ ਦੇ ਵਿੱਚ ਨਾ ਜੇਕਰ ਕੋਈ ਚੰਗਾ ਨਹੀਂ ਕਰ ਸਕਦੇ ਨਾ, ਤੇ ਮਾੜਾ ਵੀ ਨਹੀਂ ਕਰਨਾ ਚਾਹੀਦਾ। ਧੰਨਵਾਦ ਜੀ।